ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. 1 ਜੂਨ, ਜਿਸ ਦਾ ਬਹੁਤ ਹੀ ਦੇਰ ਤੋਂ ਇੰਤਜ਼ਾਰ ਸੀ ਪੰਜਾਬ ਵਾਸੀਆਂ ਨੂੰ, ਵੋਟਾਂ ਦਾ ਉਹ ਦਿਨ ਹੈ ਜੋ ਆ ਰਿਹਾ ਤੇ ਕੱਲ 1 ਜੂਨ ਨੂੰ VOTING ਵੀ ਹੁਸ਼ਿਆਰਪੁਰ ਦੇ ਵਿੱਚ ਹੋਵੇਗੀ ਬਾਕੀ ਜ਼ਿਲ੍ਹਿਆਂ ਦੇ ਵਾਂਗ। ਤੇ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੀ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ। ਹੁਸ਼ਿਆਰਪੁਰ ਦੇ ਇਸ ਟਾਈਮ ਅਸੀਂ ਖੜੇ ਹਾਂ ਜਲੰਧਰ ਬਾਈਪਾਸ ਤੇ, ਜਿੱਥੋਂ ਕਿ ਤਿੰਨ ਰਸਤੇ ਨਿਕਲਦੇ ਨੇ। ਇੱਕ ਜਲੰਧਰ ਤੋਂ ਆਈਏ ਤਾਂ ਹੁਸ਼ਿਆਰਪੁਰ ਐਂਟਰ ਹੁੰਦਾ ਤੇ ਜਲੰਧਰ ਇਸੇ ਬਾਈਪਾਸ ਤੋਂ ਫਗਵਾੜਾ ਤੇ ਚੰਡੀਗੜ੍ਹ ਬਾਈਪਾਸ ਨੂੰ ਇਹ ਰੋਡ ਨਿਕਲਦਾ। ਤੇ ਜੇ ਗੱਲ ਕਰੀਏ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਤੇ ਕੋਈ ਵੀ ਇੱਥੇ ਸਿਕਿਉਰਿਟੀ ਅਫਸਰ ਕੋਈ ਤੈਨਾਤ ਨਹੀਂ ਕੀਤਾ ਹੋਇਆ। ਕੱਲ 1 ਜੂਨ ਨੂੰ ਵੋਟਾਂ ਵੀ ਪੈਣਗੀਆਂ ਤੇ ਬਾਹਰੋਂ ਵੀ ਜੋ ਲੋਕ ਹੁਸ਼ਿਆਰਪੁਰ ਤੋਂ ਕਿਤੇ ਬਾਹਰ ਆਊਟ ਆਫ ਸਿਟੀ ਵੀ ਰਹਿੰਦੇ ਨੇ, ਉਹ ਵੀ ਆਪਣੀ ਪੋਲਿੰਗ ਕਰਨ ਵਾਸਤੇ ਹੁਸ਼ਿਆਰਪੁਰ ਪਹੁੰਚਣਗੇ। EVM ਮਸ਼ੀਨਾਂ ਵੀ ਜੋ ਪੋਲੀਟੈਕਨਿਕ ਕਾਲਜ ਹੁਸ਼ਿਆਰਪੁਰ ਤੇ ਗੌਰਮੈਂਟ ਕਾਲਜ ਵਿੱਚ EVM ਮਸ਼ੀਨਾਂ ਰੱਖੀਆਂ ਗਈਆਂ, ਜਿਨ੍ਹਾਂ ਸਿਕਿਉਰਿਟੀ ਲਈ ਉੱਥੇ ਤਾਂ ਫੋਰਸ ਲਗਾ ਦਿੱਤੀ ਗਈ ਆ, ਪਰ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਗੱਡੀਆਂ ਦੀ ਚੈਕਿੰਗ ਜੋ ਕੀਤੀ ਜਾਣੀ ਲਾਜ਼ਮੀ ਸੰਭਵ ਬਣਦੀ ਹੈ। ਉਸ ਦੇ ਮੱਦੇਨਜ਼ਰ ਗੱਲ ਕਰੀਏ ਤਾਂ ਇਸ ਤਰ੍ਹਾਂ ਦੀ ਸਿਕਿਉਰਿਟੀ ਨੂੰ ਲੈ ਕੇ ਇੱਕ ਅਣਗਹਿਲੀ ਵੀ ਵਰਤੀ ਜਾ ਰਹੀ ਹੈ। ਬਾਹਰੋਂ ਆ ਰਹੀਆਂ ਗੱਡੀਆਂ ਵੱਲੋਂ ਜਾਂ ਕੋਈ ਵਹੀਕਲ ਜਿਹੜੇ ਬਾਹਰੋਂ ਆਉਂਦੇ ਨੇ, ਉਹ ਜਦੋਂ ਹੁਸ਼ਿਆਰਪੁਰ ਚ ਐਂਟਰ ਕਰਦੇ ਨੇ ਤਾਂ ਕੋਈ ਅਣਸੁਖਾਵੀ ਘਟਨਾ ਨੂੰ ਅੰਜਾਮ ਵੀ ਦਿੱਤਾ ਜਾ ਸਕਦਾ ਹੈ ਅਣਪਛਾਤੇ ਵਿਅਕਤੀਆਂ ਵੱਲੋਂ। ਤੋਂ ਇਸ ਸੰਬੰਧੀ ਵੀ ਧਿਆਨ ਦੇਣ ਦੀ ਲੋੜ ਹੈ ਪ੍ਰਸ਼ਾਸਨ ਨੂੰ। ਸੋ ਇਸ ਚੌਂਕ ਦੇ ਨਾਲ ਨਾਲ ਬਾਈਪਾਸ ਦੇ ਨਾਲ ਅਸੀਂ ਹੋਰ ਵੀ ਚੌਂਕਾਂ ਦੇ ਵਿੱਚ ਜਾ ਕੇ ਉੱਥੋਂ ਦੇ ਜੋ ਪ੍ਰਬੰਧ ਨੇ, ਸੁਰੱਖਿਆ ਪ੍ਰਬੰਧ ਨੇ, ਉਹ ਤੁਹਾਨੂੰ ਅਸੀਂ ਦਿਖਾਵਾਂਗੇ। ਆਓ ਚੱਲਦੇ ਹਾਂ ਹੋਰ ਚੌਂਕਾਂ ਦੇ ਵਿੱਚ ਵੀ। ਇਸ ਵਕਤ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਫਗਵਾੜਾ ਬਾਈਪਾਸ ਤੇ, ਜਿੱਥੋਂ ਕਿ ਫਗਵਾੜੇ ਨੂੰ ਇੱਕ ਰੋਡ ਨਿਕਲਦਾ ਤੇ ਇੱਕ ਚੰਡੀਗੜ੍ਹ ਬਾਈਪਾਸ ਹੁੰਦਾ, ਇੱਕ ਹੁਸ਼ਿਆਰਪੁਰ ਜੋ ਜਲੰਧਰ ਦੇ ਨਾਲ ਅਟੈਚ ਹੁੰਦਾ। ਤੇ ਇਸ ਦੇ ਵੀ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ ਕਿ ਕੱਲ 1 ਜੂਨ ਜੋ VOTING ਦਾ ਦਿਨ ਆ ਰਿਹਾ, ਤਾਂ ਸਿਕਿਉਰਿਟੀ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਕੋਈ ਵੀ ਸੁਵਿਧਾ ਇੱਥੇ ਪ੍ਰਬੰਧ ਸਿਕਿਉਰਿਟੀ ਦੇ ਨਹੀਂ ਦਿਖਾਈ ਦੇ ਰਹੇ। ਕੋਈ ਅਣਸੁਖਾਵੀ ਘਟਨਾ ਵੀ ਵਾਪਰ ਸਕਦੀ ਹੈ, ਜਿਸ ਦੇ ਸਬੰਧ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਇੱਥੇ ਲੋੜ ਹੈ ਤੇ ਬਾਹਰੋਂ ਆਉਂਦੀਆਂ ਗੱਡੀਆਂ ਦੀ ਚੈਕਿੰਗ ਵੀ ਕਰਨੀ ਲਾਜ਼ਮੀ ਬਣਦੀ ਹੈ। ਤਾਂ ਇਸ ਦੇ ਨਾਲ ਹੋਰ ਵੀ ਅਸੀਂ ਦ੍ਰਿਸ਼ ਤੁਹਾਨੂੰ ਦਿਖਾਉਂਦੇ ਹਾਂ ਬਾਕੀ ਚੌਂਕਾਂ ਦੇ ਵਿੱਚ ਜਾ ਕੇ। ਆਓ ਮਿਲਦੇ ਹਾਂ ਅਗਲੇ ਚੌਂਕ ਦੇ ਵਿੱਚ। ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਚੰਡੀਗੜ੍ਹ ਬਾਈਪਾਸ ਤੇ ਮੌਜੂਦ ਹਾਂ ਤੇ ਇੱਥੇ ਦੇ ਜੋ ਸੁਰੱਖਿਆ ਪ੍ਰਬੰਧ ਨੇ ਉਹਨਾਂ ਨੂੰ ਯਕੀਨੀ ਬਣਾਉਣ ਲਈ ਪੰਜਾਬ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਇੱਥੇ ਸਖਤ ਸਿਕਿਉਰਿਟੀ ਦੀ ਲੋੜ ਜੋ ਯਕੀਨੀ ਬਣਾਉਣੀ ਚਾਹੀਦੀ ਹੈ। 1 ਜੂਨ ਜੋ ਵੋਟਾਂ ਦਾ ਦਿਨ ਹੈ ਤੇ ਵੋਟਾਂ ਨੂੰ ਦੇਖਦੇ ਹੋਏ ਵੀ ਗੱਡੀਆਂ ਦੀ ਚੈਕਿੰਗ ਨੂੰ ਕਰਨਾ ਚਾਹੀਦਾ ਤੇ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਵੀ ਇਸ ਨੂੰ ਯਕੀਨੀ ਬਣਾਉਣਾ ਚਾਹੀਦਾ। ਤੇ ਗੱਡੀਆਂ ਦੇ ਹਾਦਸੇ ਜੋ ਇੱਥੇ ਅਕਸਰ ਵਾਪਰਦੇ ਨਜ਼ਰ ਆਉਂਦੇ ਨੇ ਤੇ ਉਸ ਤੋਂ ਵੀ ਰਿਗਾਰਡਿੰਗ ਜੇ ਗੱਲ ਕਰੀਏ ਤਾਂ ਜੋ ਟ੍ਰੈਫਿਕ ਲਾਈਟਸ ਨੇ ਉਹ ਵੀ ਇੱਥੇ ਅਵੇਲੇਬਲ ਨਹੀਂ, ਤੇ ਜਿਸ ਦੇ ਸਬੰਧ ਦੇ ਵਿੱਚ ਵੀ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਜਾਂ ਪੁਲਿਸ ਅਧਿਕਾਰੀਆਂ ਨੂੰ ਇੱਥੇ ਮੌਜੂਦ ਹੋਣ ਦੀ ਲੋੜ ਹੈ। ਸੋ GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।